ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਜੀ। ਇਹ ਆਪਣੇ ਕੋਲ ਢਾਈ ਮੀਟਰ ਕੱਪੜਾ, ਇਹਦੇ ਵਿੱਚੋਂ ਬਣਾਵਾਂਗੇ ਜੀ ਆਪਾਂ ਪਟਿਆਲਾ ਸਲਵਾਰ। ਇਹਦੇ ਜਿਹੜੇ ਵੱਟ ਜੇ ਬਹੁਤ ਪੈ ਰਹੇ ਨੇ, ਉਹਨਾਂ ਨੇ ਜਦੋਂ ਵਾਸ਼ ਕਰਿਆ ਸੀਗਾ, ਜਦੋਂ ਤਹਿ ਮਾਰ ਕੇ ਦਿੱਤੀ ਹੈ, ਉਦੋਂ ਇਹਦੇ ਵਿੱਚ ਵਲ ਪੈ ਗਏ। ਇਹ ਵਾਸ਼ ਕਰੇ ਤੋਂ ਬਾਅਦ ਹੀ ਨਿਕਲਣਗੇ ਪ੍ਰੈਸ ਨਾਲ। ਇਹ ਬਹੁਤ ਘੱਟ ਜਾ ਰਹੇ ਨੇ, ਸਿਰਫ ਕੱਪੜਾ ਸਿੱਧਾ ਜਿਹਾ ਹੋ ਗਿਆ। ਇਹਦੀ ਆਪਾਂ ਜਿਹੜੀ ਲੰਬਾਈ ਲੈਣੀ ਹੈ ਜੀ, ਉਹ ਟੋਟਲ ਲੈਂਥ ਤਿਆਰ ਚਾਹੀਦੀ ਆਪਾਂ ਨੂੰ ਪੈਂਤੀ, ਅਤੇ ਸਾਢੇ ਚਾਰ ਇੰਚ ਦੀ ਆਪਾਂ ਤਿਆਰ ਬੈਲਟ ਰੱਖਦੇ ਹੁੰਦੇ ਹਾਂ ਜੀ। ਅਤੇ ਇਹਦੇ ਵਿੱਚੋਂ ਆਪਾਂ ਸਾਢੇ ਚਾਰ ਬੈਲਟ ਦਾ ਮਾਰਜਨ ਕੱਢ ਕੇ ਆਪਣੇ ਕੋਲੇ ਸਾਢੇ ਤੀਹ ਇੰਚ ਕੱਪੜਾ ਬਚਦਾ ਸੀਗਾ, ਵੀ ਪਿੱਛੇ ਲੈਂਥ ਬਚਦੀ ਸੀਗੀ। ਉਹਦੇ ਵਿੱਚੋਂ ਇੱਕ ਇੰਚ ਆਪਾਂ ਰੱਖਾਂਗੇ ਜੀ ਮਾਰਜਨ ਦਾ, ਵੀ ਜਿਹੜਾ ਵਲਾਂ 'ਚ ਅਤੇ ਮੂਹਰੀ ਦੇ ਨੀਚੇ ਆ ਜੇ। ਅਤੇ ਆਪਾਂ ਨੇ ਰੱਖਣੀ ਹੈ ਕੁੰਦੇ ਦੇ ਸਾਢੇ ਇਕੱਤੀ ਕਟਾਈ ਕਰਨੇ ਨੇ, ਅਤੇ ਦਸ ਇੰਚ ਕੱਪੜਾ ਆਪਾਂ ਨੇ ਰੱਖਣਾ ਜੀ ਐਕਸਟਰਾ, ਵੀ ਜਾਣੀ ਕਿ ਵਾਧੂ। ਉਹ ਵਾਧੂ ਕੱਪੜੇ 'ਚੋਂ ਜੀ ਆਪਾਂ ਜਿਵੇਂ ਝੋਲੀ ਦਾ ਕੱਪੜਾ ਕੱਢਾਂਗੇ। ਇਹਦੀਆਂ ਜਿਵੇਂ ਹੁਣ ਇਹ ਢਾਈ ਮੀਟਰ ਕੱਪੜਾ ਜੀ, ਜੇਕਰ ਆਪਾਂ ਜਿਵੇਂ ਇਕੱਤੀ ਇੰਚ ਆਪਾਂ ਨੂੰ ਕੁੰਦੇ ਦੀ ਲੰਬਾਈ ਚਾਹੀਦੀ ਹੈ, ਤਾਂ ਆਪਾਂ ਘੱਟੋ ਘੱਟ ਸਾਢੇ ਕੁ ਬੱਤੀ ਇੰਚ, ਸਾਢੇ ਇਕੱਤੀ ਲੰਬਾਈ ਚਾਹੀਦੀ ਹੈ, ਤਾਂ ਆਪਾਂ ਨੂੰ ਸਾਢੇ ਬੱਤੀ ਇੰਚ ਇਹਦੀਆਂ ਤਿੰਨ ਲੈਂਥਾਂ 'ਚ ਚਾਹੀਦਾ ਸੀਗਾ। ਉਹ ਤਿੰਨ ਲੰਬਾਈਆਂ 'ਚ ਸਾਢੇ ਬੱਤੀ ਇੰਚ ਪੂਰਾ ਨਹੀਂ ਜੀ ਹੋ ਰਿਹਾ। ਇਸ ਲਈ ਆਪਾਂ ਸਲਵਾਰ ਵੀ ਪਟਿਆਲਾ ਸ਼ਾਹੀ ਬਣਾਵਾਂਗੇ ਅਤੇ ਇਹਨੂੰ ਆਪਾਂ ਨੇ ਵੀ ਕੱਟਣਾ ਵੀ ਦੋ ਲੈਂਥਾਂ 'ਚ ਹੈ। ਉਹਦੇ ਵਿੱਚ ਇਸ ਇਸ ਲਈ ਜੀ ਆਪਾਂ ਨੇ ਸਾਢੇ ਇਕੱਤੀ ਦੇ ਵਿੱਚ ਦਸ ਇੰਚ ਐਡ ਕਰਤਾ, ਇਹਦੀ ਜਿਹੜੀ ਝੋਲੀ ਦਾ ਕੱਪੜਾ ਹੁੰਦਾ, ਤਾਂ ਸਾਢੇ ਇਕਤਾਲੀ ਬਿਆਲੀ ਇੰਚ ਆਪਾਂ ਨੇ ਲੰਬਾਈ ਲੈਣੀ ਹੈ ਡਬਲ ਕਰਕੇ। ਇਹ ਦੇਖੋ ਜੀ, ਆਪਾਂ ਨੇ ਸਾਢੇ ਕੁ ਬਿਆਲੀ ਇੰਚ ਲੰਬਾਈਆਂ ਡਬਲ ਕਰਕੇ ਲੈਣੀਆਂ ਨੇ, ਦੋ ਵਾਰ ਸਾਢੇ ਬਿਆਲੀ ਸਾਢੇ ਬਿਆਲੀ ਇੰਚ ਆਪਾਂ ਨੇ ਕੱਪੜਾ ਰੱਖਣਾ। ਪਿੱਛੇ ਰਹਿ ਗਿਆ ਜੀ ਆਪਣੇ ਸਿਰਫ ਤੇਰ੍ਹਾਂ ਕੁ ਇੰਚ ਕੱਪੜਾ ਰਹਿੰਦਾ ਗਾ। ਜੇਕਰ ਆਪਣੇ ਕੋਲ ਜਿਵੇਂ ਇਕੱਤੀ ਸਾਢੇ ਇਕੱਤੀ ਇੰਚ ਆਪਾਂ ਨੇ ਕੁੰਦੇ ਕਟਿੰਗ ਕਰਨੇ ਨੇ ਅਤੇ ਆਪਣੇ ਕੋਲ ਬੱਤੀ ਜਾਂ ਸਾਢੇ ਬੱਤੀ ਇੰਚ ਦੀਆਂ ਤਿੰਨ ਲੰਬਾਈਆਂ ਰਹਿ ਜਾਂਦੀਆਂ, ਫਿਰ ਆਪਣੇ ਜਿਹੜੇ ਸਲਵਾਰ ਦੇ ਪੱਲੇ ਪੈਂਦੇ ਹੁੰਦੇ ਨੇ ਜੀ, ਉਹ ਵੀ ਆਪਾਂ ਵੀ ਲੰਬਾਈ ਚੋਂ ਹੀ ਕੱਢ ਲੈਂਦੇ ਅਤੇ ਉੱਥੋਂ ਹੀ ਬੈਲਟ ਨਿਕਲ ਆਉਣੀ ਸੀ। ਪਰ ਇਹ ਆਪਣੇ ਕੋਲ ਕੱਪੜਾ ਘੱਟ ਘੱਟ ਬਚਦਾ ਸੀ, ਤਿੰਨ ਲੰਬਾਈਆਂ ਪੂਰੀਆਂ ਨਹੀਂ ਹੋਈਆਂ। ਇਸ ਲਈ ਆਪਾਂ ਜਿਹੜੇ ਕੁੰਦੇ ਕੱਟਾਂਗੇ, ਕੁੰਦਿਆਂ ਦੇ ਕੋਲ ਹੀ ਆਪਾਂ ਨੇ ਸਲਵਾਰ ਦੇ ਪੱਲੇ ਤਾਰਨੇ ਨੇ ਜੀ। ਇਹ ਵੀਡੀਓ ਮੈਂ ਤੁਹਾਨੂੰ ਅੱਗੇ ਸ਼ੇਅਰ ਕਰੂੰਗੀ। ਇਹ ਜਿਹੜਾ ਕੱਪੜਾ ਆਪਾਂ ਨੇ ਬਾਰ੍ਹਾਂ ਤੇਰ੍ਹਾਂ ਇੰਚ ਕੱਪੜਾ ਬਚਿਆ ਸੀਗਾ, ਉਹ ਆਪਾਂ ਨੇ ਤਾਰ ਲਿਆ ਜੀ। ਇਹ ਆਪਣੇ ਮੂਰੀਆਂ ਦੇ ਨੀਚੇ ਕੰਮ ਆ ਜਾਊਗਾ ਅਤੇ ਬੈਲਟ ਲੱਗ ਜੂਗੀ ਇਹਦੀ। ਅਤੇ ਇਹਦੇ ਵਿੱਚੋਂ ਆਪਾਂ ਕੁੰਦੇ ਵੀ ਕਟਿੰਗ ਕਰਨੇ ਨੇ ਅਤੇ ਸਲਵਾਰ ਦੇ ਜਿਹੜੇ ਆਪਾਂ ਪੱਲੇ ਪਾਉਂਦੇ ਉਹ ਵੀ ਕਟਿੰਗ ਕਰਨੇ ਨੇ। ਅਤੇ ਇਹਦੀ ਜਿਹੜੀ ਕੰਨੀ ਹੈਗੀ, ਉਹ ਲਗਭਗ ਇੱਕ ਇੰਚ ਚੌੜੀ ਕੰਨੀ ਹੋਰ ਵੀ ਜ਼ਿਆਦਾ ਚੌੜੀ ਹੈਗੀ ਵੀ, ਇਸ ਕਰਕੇ ਆਪਾਂ ਇੰਨੀ ਜ਼ਿਆਦਾ ਚੌੜਾਈ 'ਚ ਕੱਪੜਾ ਜਿਹੜਾ ਮਾਰਜਨ 'ਚ ਨਹੀਂ ਦੇਣਾ, ਉਹ ਵਧੀਆ ਨਹੀਂ ਲੱਗਦਾ। ਇਸ ਲਈ ਆਪਾਂ ਕੰਨੀ 'ਚੋਂ ਅੱਧਾ ਅੱਧਾ ਇੰਚ ਕੱਪੜਾ ਤਾਰ ਦਾਂਗੇ ਜੀ। ਇਹਦੇ ਨਾਲ ਜਿਹੜੀ ਆਪਣੇ ਜਦੋਂ ਸਿਲਾਈ ਲਾਵਾਂਗੇ ਉਦੋਂ ਦਿੱਕਤ ਨਹੀਂ ਆਊਗੀ। ਜਦੋਂ ਵੀ ਆਪਾਂ ਸਿਲਾਈ ਦਾ ਕੰਮ ਕਰਦੇ ਹਾਂ ਜੀ, ਜੇਕਰ ਕੰਨੀ ਜ਼ਿਆਦਾ ਚੌੜਾਈ 'ਚ ਹੋਵੇ ਤਾਂ ਉਹਨੂੰ ਲਾਹ ਦਿਓ। ਜਿਵੇਂ ਕਈ ਵਾਰੀ ਕੰਨੀ 'ਤੇ ਹੋਰ ਅੱਖਰ ਵੀ ਬਣੇ ਹੋਏ ਹੁੰਦੇ ਨੇ, ਉਹ ਤੁਸੀਂ ਜਾਂ ਤਾਂ ਪੂਰੀ ਕੰਨੀ ਸਿਲਾਈ ਦੇ ਵਿੱਚ ਦਿਓ ਜਾਂ ਫਿਰ ਉਹਨੂੰ ਪਹਿਲਾਂ ਤਾਰ ਦਿਓ, ਉਹਦਾ ਕੱਪੜਾ ਹੀ ਤਾਰ ਦਿਓ। ਉਹਦੇ ਨਾਲ ਜਿਹੜੀ ਆਪਾਂ ਜਦੋਂ ਸਿਲਾਈ ਦੇ ਬਾਹਰ ਕੰਨੀ ਚਮਕੀ ਜਾਂਦੀ ਆ, ਫਿਰ ਉਹ ਵਧੀਆ ਨਹੀਂ ਲੱਗਦੀ। ਇਸ ਲਈ ਆਪਾਂ ਕੰਨੀਆਂ ਦੋਨੋਂ ਸਾਈਡਾਂ ਤੋਂ ਹੀ ਤਾਰਾਂਗੇ ਜੀ। ਹੁਣ ਜਿਵੇਂ ਮੰਨ ਲਓ ਉਹਨਾਂ ਦੀ ਛੇ ਇੰਚ ਮੂਹਰੀ ਤਿਆਰ ਰੱਖਣੀ ਹੈਗੀ ਅਤੇ ਆਪਾਂ ਛੇ ਦਾ ਡਬਲ ਬਣਦਾ ਬਾਰਾਂ ਇੰਚ, ਬਾਰਾਂ ਇੰਚ ਚੌੜੇ ਪੱਲੇ ਨਹੀਂ ਪਾਉਣੇ ਹੈਗੇ, ਆਪਾਂ ਅੱਧਾ ਇੰਚ ਘਟਾ ਕੇ ਪਾਉਣਾ, ਸਾਢੇ ਗਿਆਰਾਂ ਇੰਚ ਪੱਲੇ ਪਾਉਣੇ ਨੇ। ਇਹਦੇ ਵਿੱਚੋਂ ਇੱਕ ਇੰਚ ਮਾਰਜਨ 'ਚ ਨਿਕਲ ਜੂ, ਸਾਢੇ ਦਸ ਇੰਚ ਆਪਣੇ ਪੱਲੇ ਤਿਆਰ ਰਹਿ ਜਾਣਗੇ। ਉਹਦੇ ਵਿੱਚ ਇਸ ਲਈ ਪੱਲੇ ਛੋਟੇ ਪਾਉਂਦੇ ਆ ਜੀ ਆਪਾਂ, ਕਿਉਂਕਿ ਕੁੰਦਿਆਂ ਦੇ ਵਿੱਚ, ਮੂਹਰੀ ਦੇ ਕੱਪੜੇ ਦੇ ਵਿੱਚ ਕੁੰਦੇ ਦਾ ਵੀ ਆਉਣਾ ਜ਼ਰੂਰੀ ਹੈਗਾ, ਉੱਪਰ ਕੁੰਦਾ ਪਾਇਆ ਹੋਇਆ ਭੈੜਾ ਲੱਗਦਾ ਗਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਸਾਢੇ ਗਿਆਰਾਂ ਇੰਚ ਚੌੜੇ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਨਿਸ਼ਾਨ ਲਾ ਕੇ ਜੀ ਸਿੱਧੀ ਕਟਿੰਗ ਕਰ ਲਾਂਗੇ। ਇਹ ਆਪਣੇ ਹੋ ਜਾਣਗੇ ਪੱਲੇ, ਜਿਹੜੇ ਸਲਵਾਰ 'ਚ ਆਪਾਂ ਪੱਲੇ ਪਾਉਂਦੇ ਹਾਂ। ਤੁਸੀਂ ਲਾਈਨ ਦੇਖ ਸਕਦੇ ਹੋ, ਮੈਂ ਇੱਥੇ ਨਿਸ਼ਾਨ ਲਾਇਆ, ਉੱਥੋਂ ਆਪਾਂ ਕਟਿੰਗ ਕਰ ਲੈਣੀ ਹੈ। ਆਪਣੇ ਪੱਲਿਆਂ ਦੀ ਕਟਿੰਗ ਹੋ ਗਈ ਜੀ। ਇਸ ਤੋਂ ਬਾਅਦ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਦੇ ਇਹ ਵੀਡੀਓ ਵੀ ਅੱਗੇ ਵੀ ਕੰਮ ਆ ਸਕੇ। ਇਹ ਦੇਖੋ ਜੀ, ਆਪਾਂ ਪੱਲੇ ਕਟਿੰਗ ਕਰ ਲਏ। ਇੱਧਰਲੀ ਜਿਹੜਾ ਮੈਂ ਫੋਲਡ ਕੀਤਾ, ਇਹ ਆਪਣਾ ਪੱਲਿਆਂ ਦਾ ਕੱਪੜਾ ਆ ਗਿਆ, ਮਤਲਬ ਕਿ ਸਾਢੇ ਗਿਆਰਾਂ ਇੰਚ ਚੌੜਾ ਕੱਪੜਾ ਆਪਾਂ ਨੇ ਤਾਰ ਲਿਆ। ਇਹ ਆਪਣੀ ਸਲਵਾਰ ਦੇਖੋ ਵੀ ਜਮੀ ਸਟੇਟ ਸਲਵਾਰ ਤੋਂ ਹੈਵੀ ਬਣੂਗੀ ਅਤੇ ਜਿਹੜੀ ਜ਼ਿਆਦਾ ਤਿੰਨ ਮੀਟਰ ਹੈਵੀ ਸਲਵਾਰ ਹੁੰਦੀ ਹੈ, ਉਹ ਤੋਂ ਥੋੜ੍ਹੀ ਜਿਹੀ ਵੀ ਹਲਕੀ ਬਣ ਜੂਗੀ ਵੀ, ਪਰ ਬਿਲਕੁਲ ਸਟੇਟ ਨਹੀਂ ਬਣਦੀ। ਉਹਨਾਂ ਨੂੰ ਹੈਵੀ ਸਲਵਾਰ ਚਾਹੀਦੀ ਸੀ, ਇਸ ਲਈ ਆਪਾਂ ਪੱਲੇ ਨਾਲ ਉਤਾਰੇ ਨੇ ਜੀ। ਐਵੇਂ ਆਪਾਂ ਕੰਨੀ ਦੂਸਰੀ ਸਾਈਡ ਤੋਂ ਉਤਾਰ ਦੇਣੀ ਹੈ, ਕਿਉਂਕਿ ਇਹਨਾਂ ਦੀ ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ ਵੀ ਕੰਨੀ ਦੀ ਚੌੜਾਈ ਹੈ ਜਿਹੜੀ ਬਹੁਤ ਜ਼ਿਆਦਾ ਚੌੜੀ ਹੈਗੀ। ਅਤੇ ਜਿਹੜੇ ਇਹਦੇ ਵਿੱਚ ਵਲ ਪਏ ਹੋਏ ਨੇ ਜੀ ਕੱਪੜੇ 'ਚ, ਇਹ ਆਪਾਂ ਨੇ ਇੱਕ ਵਾਰੀ ਕੱਪੜਾ ਸਿੱਧਾ ਕਰ ਲਿਆ, ਇਹ ਇਹਦੇ ਵਿੱਚ ਬਟ ਵਾਸ਼ ਕਰਨ ਤੋਂ ਬਾਅਦ ਹੀ ਨਿਕਲਣਗੇ, ਕਿਉਂਕਿ ਇਹ ਜ਼ਿਆਦਾ ਕਾਟਨ ਹੈਗੀ। ਹੁਣ ਆਪਣੇ ਕੋਲ ਬਚਿਆ ਜੀ ਜਿਹੜੇ ਦੇ ਆਪਾਂ ਕੁੰਦੇ ਬਣਾਉਣੇ ਨੇ ਉਹ ਕੱਪੜਾ। ਜਿੱਥੋਂ ਵੀ ਵੱਧ ਘੱਟ ਜਾਂ ਕਾਣ ਲੱਗਦਾ ਤੁਹਾਨੂੰ, ਉੱਥੋਂ ਪਹਿਲਾਂ ਛਾਂਟੀ ਪਾ ਦਿਓ, ਕੱਪੜਾ ਤਾਰ ਦਿਓ। ਹੁਣ ਆਪਾਂ ਕੁੰਦਿਆਂ ਦੀ ਲੰਬਾਈ ਲੈਣੀ ਹੈ, ਜਿੰਨੀ ਵੀ ਆਪਣੇ ਕੁੰਦੇ ਤੁਹਾਡੇ ਤਿਆਰ ਰੱਖਣੇ ਨੇ। ਮੈਂ ਇਹਦੇ ਸਾਢੇ ਇਕੱਤੀ ਇੰਚ ਰੱਖਣੇ ਨੇ। ਸਾਢੇ ਇਕੱਤੀ ਇੰਚ 'ਤੇ ਜੀ ਆਪਾਂ ਨਿਸ਼ਾਨ ਲਾ ਦਾਂਗੇ।
ਜਿਹੜਾ ਆਪਣੇ ਕੋਲ ਉੱਪਰ ਨਿਸ਼ਾਨ ਤੋਂ ਬਾਅਦ ਕੱਪੜਾ ਬਚੂ, ਉੱਥੇ ਆਪਣੀ ਝੋਲੀ ਬਣ ਜੂਗੀ, ਜਿਵੇਂ ਆਸਣ ਵੀ ਕਹਿ ਸਕਦੇ ਆਪਾਂ। ਇੱਥੋਂ ਜੀ ਆਪਾਂ ਕੁੰਦਿਆਂ ਦੇ ਨਿਸ਼ਾਨ ਲਾਏ ਨੇ, ਕੁੰਦਿਆਂ ਦੇ ਨਿਸ਼ਾਨ ਚੌੜਾਈ ਚ ਲਾਏ ਨੇ ਜੀ ਆਪਾਂ ਸਵਾ ਦੋ ਇੰਚ। ਸਾਢੇ ਦਸ ਇੰਚ ਆਪਣੇ ਨਿਕਲ ਨਿਕਲੂਗਾ ਜੀ ਮੂਹਰੀ ਦਾ ਕੱਪੜਾ ਪੱਲਿਆਂ ਚੋਂ, ਸਾਢੇ ਦਸ ਦਾ ਹਾਫ ਬਣ ਗਿਆ ਸਵਾ ਪੰਜ ਇੰਚ, ਪੌਣਾ ਕੁ ਇੰਚ ਕੱਪੜਾ ਆਪਾਂ ਇੱਧਰੋਂ ਕੁੰਦਿਆਂ ਚੋਂ ਲੈ ਲਾਂਗੇ। ਇਹਦੇ ਨਾਲ ਆਪਣੀ ਜਿਹੜੀ ਮੂਹਰੀ ਹੈ ਉਹ ਬਹੁਤ ਵਧੀਆ ਬਣਦੀ ਹੈ ਜਦੋਂ ਕੁੰਦੇ ਵਿੱਚ ਪਏ ਹੋਣ। ਜੇਕਰ ਤੁਸੀਂ ਉੱਪਰੋਂ ਕੁੰਦੇ ਪਾਉਣੇ ਸਟਾਰਟ ਕਰ ਲਏ ਤਾਂ ਤੁਹਾਡੀ ਮੂਹਰੀ ਹੋਈ ਨਹੀਂ ਸੋਹਣੀ ਲੱਗਣੀ, ਤੁਸੀਂ ਜਿੰਨਾ ਵੀ ਵਧੀਆ ਸੂਟ ਬਣਾ ਲਓ। ਇੱਧਰੋਂ ਹੋ ਗਿਆ ਜੀ ਇੱਕ ਆਪਣਾ ਪੱਲਾ, ਦੇਖੋ ਕੁੰਦੇ ਇੱਧਰੋਂ ਉੱਥੇ ਤੱਕ ਹੋ ਗਏ। ਹੁਣ ਇਹਦੇ ਆਪਾਂ ਦੂਸਰੀ ਸਾਈਡ ਤੋਂ ਨਾਪਣਾ। ਜੇ ਤੁਸੀਂ ਉਹਦੇ ਇੱਕ ਕੋਰਨਰ ਤੋਂ ਨਾਪ ਰਹੇ ਹੋ ਤਾਂ ਉਹਦੀ ਉਲਟ ਸਾਈਡ ਤੋਂ ਦੂਸਰਾ ਕੁੰਦਾ ਨਾਪਣਾ ਗਾ ਤੁਸੀਂ। ਇਹ ਦੇਖੋ ਜੀ, ਇਹਦੀ ਉਲਟ ਸਾਈਡ ਰੱਖਣਾ ਗਾ ਤੁਸੀਂ, ਜਿਹੜੀ ਸਾਈਡ ਪਹਿਲਾਂ ਕੁੰਦਾ ਆਪਾਂ ਨੇ ਰੱਖਿਆ ਉਹਦੀ ਉਲਟ ਸਾਈਡ ਤੋਂ ਦੂਸਰੇ ਕੁੰਦੇ ਦੀ ਮੂਹਰੀ ਦਾ ਨਾਪ ਲਾਉਣਾ ਗਾ। ਇਹਦਾ ਵੀ ਆਪਾਂ ਸਵਾ ਦੋ ਤੇ ਨਾਪ ਨਿਸ਼ਾਨ ਲਾ ਲਾਂਗੇ ਜੀ। ਇਹ ਆਪਣੇ ਕੋਲ ਗਿਆਰਾਂ ਕੁ ਇੰਚ ਕੱਪੜਾ ਬਾਅਦ ਵਿੱਚ ਬਚਦਾ ਗਾ, ਇਹ ਵੀ ਮੈਂ ਤੁਹਾਨੂੰ ਦੱਸੂ ਕਿਵੇਂ ਕਟਿੰਗ ਕਰੀਏ। ਹੁਣ ਆਪਾਂ ਸਵਾ ਦੋ ਇੰਚ ਨਿਸ਼ਾਨ ਉੱਥੇ ਲਾਇਆ ਸੀ ਜਿਹਦੇ ਉਹਦੇ ਕਿਨਾਰੇ ਤੋਂ ਤੇ ਇਹਦੇ ਕਿਨਾਰੇ ਤੋਂ ਆਪਾਂ ਇੰਚੀ ਟੇਪ ਰੱਖ ਲਾਂਗੇ ਜੀ। ਉਹਦੇ ਨਾਲ ਆਪਾਂ ਸਿੱਧੀ ਜਿੱਥੇ ਜਿਵੇਂ ਵੀ ਸ਼ੇਪ ਇੰਚੀ ਟੇਪ ਨਾਲ ਸਿੱਧੀ ਜਾ ਰਹੀ ਹੈ ਨਿਸ਼ਾਨ ਲਾ ਲਾਂਗੇ। ਐਵੇਂ ਤੁਸੀਂ ਨਿਸ਼ਾਨ ਲਾ ਲਿਓ। ਦੇਖੋ ਜੀ, ਇੱਕ ਕੁੰਦਾ ਆਪਣਾ ਇੱਕ ਸਾਈਡ ਹੋ ਗਿਆ, ਇੱਕ ਕੁੰਦੇ ਦੇ ਵੀ ਦੋ ਸਾਈਡ। ਇਹ ਡਬਲ ਕੱਪੜਾ ਹੋਣ ਕਾਰਨ ਦੋ ਦੋ ਕੁੰਦੇ ਹੋ ਗਏ ਆਪਣੇ। ਦੋ ਕੁੰਦੇ ਇੱਕ ਸਾਈਡ ਤੋਂ ਨਿਕਲਣਗੇ, ਦੋ ਕੁੰਦੇ ਇੱਕ ਸਾਈਡੋਂ ਨਿਕਲਣਗੇ। ਇਹ ਹੋ ਗਏ ਜੀ ਕੁੱਲ ਮਿਲਾ ਕੇ ਚਾਰ ਕੁੰਦੇ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਦਿੰਨੇ ਆ ਜੀ। ਬਸ ਨਿਸ਼ਾਨ ਦੇ ਉੱਪਰ ਉੱਪਰ ਦੀ ਤੁਸੀਂ ਕਟਿੰਗ ਕਰਦੇ ਜਾਇਓ। ਆਪਾਂ ਨੇ ਇਹਦਾ ਨਿਸ਼ਾਨ ਕਟਿੰਗ ਕਰ ਲਈ ਜੀ। ਦੇਖੋ, ਇੱਕ ਦੋ ਕੁੰਦੇ ਮੈਂ ਫੋਲਡ ਕਰ ਲਏ, ਦੋ ਕੁੰਦੇ ਮੇਰੇ ਨੀਚੇ ਰਹਿ ਗਏ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਚਾਰੋਂ ਕੁੰਦਿਆਂ ਨੂੰ ਇਕੱਠੇ ਕਰ ਲਾਂਗੇ। ਜਿਵੇਂ ਮੂਹਰੀ ਪਹਿਲਾਂ ਆਪਾਂ ਜਿਹੜੇ ਡਬਲ ਸੀਗਾ, ਜਿੱਧਰੋਂ ਕੱਪੜਾ ਡਬਲ ਹੈ ਉੱਧਰੋਂ ਇਹਨੂੰ ਉਹਨੂੰ ਅਲੱਗ ਕਰ ਲਾਂਗੇ ਦੋਨੋਂ ਕੁੰਦਿਆਂ ਨੂੰ। ਇਸ ਤੋਂ ਬਾਅਦ ਜੀ ਆਪਾਂ ਮੂਹਰੀ ਤੋਂ ਕੱਪੜੇ ਨੂੰ ਮਿਲਾ ਲਾਂਗੇ ਤੇ ਇੱਧਰਲੀ ਸਾਈਡ ਤੱਕ ਆਪਾਂ ਚਾਰੋਂ ਪੱਲੇ ਬਰਾਬਰ ਕਰ ਲਾਂਗੇ, ਜਿੱਥੋਂ ਵੀ ਆਪਾਂ ਨੂੰ ਘਾਟ ਵਾਧ ਉੱਚਾ ਨੀਵਾਂ ਲੱਗਦਾ। ਇਹ ਦੇਖੋ ਜੀ, ਇਹ ਮੂਹਰੀ ਕੋਲੋਂ ਬਿਲਕੁਲ ਇਕਸਾਰ ਹੈ ਕੱਪੜਾ, ਕਿਤੋਂ ਵੱਧ ਘੱਟ ਨਹੀਂ ਹੈਗਾ। ਜੇ ਕਿਤੋਂ ਵੱਧ ਘੱਟ ਹੋਊਗਾ ਆਪਾਂ ਛਾਂਟੀ ਪਾ ਦਾਂਗੇ ਜੀ ਇਹਦੇ ਵਿੱਚ। ਇਹ ਦੇਖੋ, ਇੱਧਰੋਂ ਇੱਧਰੋਂ ਆਪਾਂ ਨੂੰ ਵੱਧ ਲੱਗ ਰਿਹਾ ਨਾ, ਇੱਕ ਥੋੜ੍ਹਾ ਜਿਹਾ ਕੱਪੜਾ ਬਾਹਰ ਨਿਕਲ ਰਿਹਾ, ਉੱਥੋਂ ਆਪਾਂ ਛਾਂਟੀ ਪਾ ਕੇ ਲੈ ਜਾਂਗੇ ਜੀ। ਇਹਦਾ ਕੋਈ ਚੱਕਰ ਨਹੀਂ ਜੀ, ਥੋੜ੍ਹਾ ਬਹੁਤਾ ਕੱਪੜਾ ਆਪਣਾ ਇੱਧਰ ਉੱਧਰ ਹੋ ਜਾਂਦਾ ਗਾ, ਵੀ ਜ਼ਿਆਦਾ ਨਹੀਂ ਹੋਣਾ ਚਾਹੀਦਾ, ਜਿਵੇਂ ਤਿੰਨ ਚਾਰ ਇੰਚ ਤੱਕ ਨਹੀਂ ਹੋਣਾ ਚਾਹੀਦਾ। ਅੱਧਾ ਪੌਣਾ ਇੰਚ ਕੱਪੜੇ ਦਾ ਕੋਈ ਨੁਕਸਾਨ ਨਹੀਂ ਹੈਗਾ।
ਇਸ ਤਰੀਕੇ ਨਾਲ ਜੀ ਆਪਾਂ ਸਾਰੀ ਇਹ ਜਿਹੜੀ ਮੂਹਰੀ ਵਾਲੀ ਸਿਲਾਈ ਵੱਜਦੀ ਹੁੰਦੀ ਹੈ ਉਹ ਸਾਈਡ ਹੈ ਅਤੇ ਇੱਧਰਲੀ ਸਾਈਡ ਪੱਲੇ ਜੜੇ ਜਾਣਗੇ। ਅਤੇ ਇੱਥੋਂ ਆਪਾਂ ਰੱਖਣਾ ਜੀ ਆਸਣ, ਸਾਢੇ ਨੌ ਇੰਚ ਵੀ ਰੱਖ ਸਕਦੇ ਹੋ ਜੇਕਰ ਤੁਸੀਂ ਹੈਵੀ ਨਾਪ ਬਣਾ ਰਹੇ ਹੋ, ਜੇ ਪਤਲੇ ਨੇ ਤਾਂ ਨੌ ਇੰਚ ਨੋਰਮਲ ਹੈ ਜੀ ਜਿਹੜਾ ਆਸਣ ਦੀ ਰੱਖਦੇ ਹਾਂ ਆਪਾਂ ਲੰਬਾਈ। ਇੱਧਰੋਂ ਜੀ ਦੇਖੋ ਇਹ ਆ ਗਈ ਆਪਣੀ ਪੱਲੇ ਜੜੇ ਜਾਣਗੇ, ਇੱਧਰਲੀ ਸਾਈਡ ਆ ਗਈ ਇਹ ਆਪਣੇ ਕੁੰਦਿਆਂ ਦੀ। ਇੱਥੋਂ ਆਪਣੇ ਹੁਣ ਆਪਾਂ ਨੇ ਪੱਲੇ ਕਟਿੰਗ ਕਰਨੇ ਨੇ ਜੀ ਸਲਵਾਰ ਦੇ। ਆਪਾਂ ਚੌੜਾਈ ਤਾਂ ਪਹਿਲਾਂ ਹੀ ਨਾਪ ਕੇ ਤਾਰ ਲਈ ਸੀ ਜੀ ਸਾਢੇ ਗਿਆਰਾਂ ਇੰਚ, ਹੁਣ ਆਪਾਂ ਨੇ ਇਹਦੀ ਲੰਬਾਈ ਤਾਰਨੀ ਆ ਕਿਉਂਕਿ ਸਾਢੇ ਬਿਆਲੀ ਇੰਚ ਲੈਂਥ ਲਈ ਸੀ ਆਪਾਂ ਨੇ। ਇੰਨੇ ਵੱਡੇ ਕੁੰਦੇ ਜਿਹੜੇ ਪੱਲੇ ਨੇ ਉਹ ਨਹੀਂ ਪੈਂਦੇ ਆਪਣੀ ਸਲਵਾਰ ਦੇ ਵਿੱਚ, ਸਾਢੇ ਇਕੱਤੀ ਇੰਚ ਦੇ ਪੈਣਗੇ ਜੀ। ਇਸ ਲਈ ਪਹਿਲਾਂ ਆਪਾਂ ਇਹਦੀ ਲੰਬਾਈ ਚੌੜਾਈ ਤਾਰੀ ਹੋਈ ਹੈ ਜੀ, ਆਪਾਂ ਇਹਦੀ ਲੰਬਾਈ ਨਾਪ ਕੇ ਇਹਦੀ ਲੰਬਾਈ ਤਾਰ ਲਾਂਗੇ। ਮੈਂ ਦੋਨੋਂ ਜਿਹੜੇ ਪੱਲੇ ਨੇ ਸਲਵਾਰ ਦੇ ਉਹਨਾਂ ਨੂੰ ਡਬਲ ਫੋਲਡ ਕਰ ਲਿਆ, ਚਾਰ ਮਤਲਬ ਕਿ ਚਾਰ ਤਹਿਆਂ ਕਰ ਲਈਆਂ ਉਹਦੀਆਂ। ਉਹਦੇ ਨਾਲ ਜੀ ਉਹਦਾ ਜਿਹੜਾ ਸੈਂਟਰ ਹੈਗਾ ਉਹ ਦੂਸਰੀ ਸਾਈਡ ਦੇਖੋ ਚੱਲਿਆ ਗਿਆ। ਇੱਧਰੋਂ ਆਪਾਂ ਜਿੱਧਰੋਂ ਨਾਪ ਰਹੇ ਹਾਂ ਉਸ ਤੋਂ ਦੂਸਰੀ ਸਾਈਡ ਜਿੱਧਰੋਂ ਜੁੜਿਆ ਹੋਇਆ ਪਾਸਾ ਉਹ ਪੱਲਿਆਂ ਦਾ ਸੈਂਟਰ ਆ ਗਿਆ। ਅਤੇ ਆਪਾਂ ਲੰਬਾਈ ਨਾਪ ਕੇ ਸਾਢੇ ਇਕੱਤੀ ਇੰਚ 'ਤੇ ਨਿਸ਼ਾਨ ਲਾ ਲਾਂਗੇ ਜੀ ਇਹਦੇ। ਇਹ ਵੀ ਆਪਾਂ ਉਨੀ ਰੱਖਣੇ ਨੇ ਜੀ ਜਿੰਨੀ ਆਪਾਂ ਕੁੰਦਿਆਂ ਦੀ ਲੰਬਾਈ ਰੱਖਣੀ ਹੈ, ਵੱਧ ਘੱਟ ਨਹੀਂ ਹੋਣਾ ਚਾਹੀਦਾ ਇਹ ਆਪਣਾ ਕੱਪੜਾ। ਹੁਣ ਆਪਾਂ ਜੀ ਲੰਬਾਈ ਤਾਰ ਕੇ ਇੱਥੋਂ ਆਪਾਂ ਸਿੱਧੀ ਕਾਟ ਪਾ ਲਈ। ਹੁਣ ਆਪਾਂ ਬਿਲਕੁਲ ਸੈਂਟਰ ਚੋਂ ਅੱਧਾ ਕੁ ਇੰਚ ਦੀ ਛਾਂਟੀ ਅੰਦਰ ਨੂੰ ਪਾਵਾਂਗੇ ਜੀ, ਤਾਂ ਕਿ ਜਿਹੜੀ ਆਪਣੀ ਵੀ ਕੱਪੜਾ ਹੁੰਦਾ ਉਹ ਮੂਹਰੀ 'ਤੇ ਨਾ ਗਿਰੇ, ਜੇਕਰ ਵੀ ਸਲਵਾਰ ਦਾ ਕੱਪੜਾ ਵੀ ਜ਼ਿਆਦਾ ਹੋ ਗਿਆ। ਇਹ ਦੇਖੋ ਇਹ ਇਸੇ ਤਰੀਕੇ ਨਾਲ ਜੜੇ ਜਾਣਗੇ ਜੀ ਉਹ ਕੁੰਦਿਆਂ ਨਾਲ, ਜਿਵੇਂ ਕਿ ਮੈਂ ਰੱਖਿਆ ਹੋਇਆ ਗਾ। ਹੁਣ ਆਪਾਂ ਨੇ ਤਾਰਨੀ ਆ ਜੀ ਬੈਲਟ ਦਾ ਕੱਪੜਾ। ਬੈਲਟ ਦਾ ਕੱਪੜਾ ਆਪਾਂ ਜਿਹੜਾ ਉਹ ਤੇਰਾਂ ਇੰਚ ਕੱਪੜਾ ਬਚਿਆ ਸੀਗਾ ਉਹਦੇ ਵਿੱਚੋਂ ਕੱਢਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜਿਵੇਂ ਕਾਟਨ ਦਾ ਕੱਪੜਾ ਦੇਖੋ ਕਿੰਨਾ ਕਾਣ ਪਿਆ ਹੋਇਆ। ਇਹ ਕਾਣ ਇਸ ਲਈ ਪਿਆ ਜੀ, ਇਹ ਕੋਈ ਕੱਪੜੇ 'ਚ ਕਾਣ ਨਹੀਂ ਹੈਗਾ। ਇਹ ਜਦੋਂ ਉਹਨਾਂ ਨੇ ਵੀ ਵਾਸ਼ ਕਰਿਆ ਇਹਨੂੰ, ਉਦੋਂ ਕਈ ਵਾਰੀ ਆਪਣੇ ਨਿਚੋੜਨ ਵੇਲੇ ਜਾਂ ਸੁੱਕਣਾ ਪਾਉਣ ਵੇਲੇ ਕਾਣ ਆਪਾਂ ਥੋੜ੍ਹਾ ਜਿਹਾ ਕੱਪੜਾ ਇੱਧਰ ਉੱਧਰ ਹਿਲਾ ਦਿੰਦੇ ਹਾਂ, ਇਹਦੇ ਨਾਲ ਜਿਹੜਾ ਕਾਟਨ ਦਾ ਕੱਪੜਾ ਹੁੰਦਾ ਉੱਧਰਲੀ ਸਾਈਡ ਹੀ ਚਲਿਆ ਜਾਂਦਾ ਗਾ। ਇਹਨੂੰ ਆਪਾਂ ਖਿੱਚ ਕੇ ਸੈੱਟ ਕਰ ਲਾਂਗੇ ਜੀ, ਇਹ ਬਾਅਦ ਵਿੱਚ ਫੇਰ ਵੀ ਸਹੀ ਹੋਈ ਰਹੂਗਾ ਜੇ ਆਪਾਂ ਨੇ ਇੱਕ ਵਾਰੀ ਸੈੱਟ ਕਰ ਲਿਆ। ਇਹਦੀ ਬੈਲਟ ਆਪਾਂ ਰੱਖਣੀ ਹੈ ਤਿਆਰ ਸਾਢੇ ਚਾਰ, ਪੰਜ ਇੰਚ 'ਤੇ ਆਪਾਂ ਨੇ ਨੇਫਾ ਮੋੜਨਾ ਗਾ ਅਤੇ ਸੱਤ ਇੰਚ ਆਪਾਂ ਇਹਦੀ ਬੈਲਟ ਦੀ ਲੰਬਾਈ ਰੱਖਣੀ ਹੈਗੀ, ਚੌੜੀ ਰੱਖਣੀ ਆ, ਮਤਲਬ ਕਿ ਚੌੜੀ ਤਾਂ ਇਹਦੀ ਜਿਹੜੀ ਇਹ ਰੱਖਣੀ ਆਪਾਂ ਬਾਈ ਬਟਾ ਸਾਢੇ ਵੀ ਬਾਈ ਅਤੇ ਸੱਤ ਇੰਚ। ਇਹਦੀ ਤੇਈ ਇੰਚ ਕਟਿੰਗ ਕਰਾਂਗੇ ਜੀ, ਬਾਈ ਰਹਿ ਜੂਗੀ, ਅਤੇ ਸੱਤ ਇੰਚ ਕਟਿੰਗ ਕਰਾਂਗੇ, ਪੰਜ ਇੰਚ ਤੇ ਨੇਫਾ ਮੁੜ ਜੂ ਤੇ ਅੱਧਾ ਇੰਚ ਸਿਲਾਈ 'ਚ ਆ ਕੇ ਸਾਢੇ ਚਾਰ ਇੰਚ ਆਪਣੀ ਬੈਲਟ ਤਿਆਰ ਹੋ ਜੂਗੀ। ਇਹ ਹੁਣ ਜੀ ਹੈਗਾ ਕੱਪੜਾ ਘੱਟ ਤੇ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ ਥੋੜ੍ਹਾ ਜਿਹਾ। ਬਾਈ ਇੰਚ ਆਪਾਂ ਤਿਆਰ ਰੱਖਣੀ ਹੈ, ਤੇਈ ਇੰਚ ਆਪਾਂ ਕਟਿੰਗ ਕਰਨੀ ਹੈ। ਇਸ ਲਈ ਜਿੰਨਾ ਵੀ ਤੁਹਾਡੀ ਜੇਕਰ ਬੈਲਟ ਵੱਡੀ ਆ ਤਾਂ ਤੁਸੀਂ ਜਿੰਨਾ ਜੋੜ ਪਊਗਾ ਉਨਾ ਵੀ, ਜਿੰਨੀ ਚੌੜਾਈ ਤੁਹਾਨੂੰ ਚਾਹੀਦੀ ਆ ਉਨਾ ਜੋੜ ਪਾ ਸਕਦੇ ਹੋ, ਕਿਉਂਕਿ ਜੇ ਆਪਾਂ ਵੀ ਇਹਦੀ ਪੂਰੀ ਵੀ ਬੈਲਟ ਦਾ ਕੱਪੜਾ ਐਵੇਂ ਰੱਖ ਦਾਂਗੇ ਤਾਂ ਇਹ ਛੋਟੀ ਰਹਿ ਜੂਗੀ ਜੀ। ਇਸ ਲਈ ਆਪਾਂ ਇਹਦੇ ਵਿੱਚ ਜੋੜ ਪਾਉਣਾ। ਇਹ ਕੱਪੜੇ ਦਾ ਆਪਾਂ ਜੋੜ ਪਾਵਾਂਗੇ ਜਿਹੜਾ ਪੱਲਿਆਂ ਦੇ ਉੱਪਰ ਉਤਰਿਆ ਸੀ ਜੀ। ਇਸ ਤਰੀਕੇ ਨਾਲ ਆਪਣੀ ਜਿਹੜੀ ਸਲਵਾਰ ਹੈ ਉਹਦੀ ਕਟਿੰਗ ਪੂਰੀ ਹੋ ਗਈ ਹੈ ਜੀ। ਦੇਖੋ, ਤਿੰਨ ਇਹਦੀਆਂ ਤਿੰਨ ਚੀਜ਼ਾਂ ਹੀ ਕੱਟਣੀਆਂ ਨੇ, ਕੁੰਦੇ, ਪੱਲੇ ਤੇ ਬੈਲਟ। ਇਸ ਤਰੀਕੇ ਨਾਲ ਤੁਸੀਂ ਢਾਈ ਮੀਟਰ ਤੋਂ ਫੁੱਲ ਹੈਵੀ ਸਲਵਾਰ ਬਣਾ ਸਕਦੇ ਹੋ ਜੀ। ਦੇਖੋ, ਕੋਈ ਆਪਾਂ ਨੇ ਇਕੱਲੀ ਬੈਲਟ ਤੋਂ ਬਿਨਾਂ ਇਹਦੇ ਵਿੱਚ ਜੋੜ ਨਹੀਂ ਪਾਇਆ। ਇਹ ਦੇਖੋ, ਪੱਲੇ ਹੋ ਗਏ, ਇਹ ਕੁੰਦੇ ਹੋ ਗਏ, ਉੱਪਰ ਬੈਲਟ ਹੋ ਗਈ। ਇਹ ਆਪਾਂ ਢਾਈ ਮੀਟਰ ਕੱਪੜੇ ਚੋਂ ਬਣਾਈ ਹੈ ਜੀ। ਬਾਕੀ ਜਿਹੜੇ ਇਹਦੇ ਵਲ ਜੇ ਪਏ ਹੋਏ ਨੇ, ਇਹਨਾਂ ਨੂੰ ਪਲੀਜ਼ ਇਗਨੋਰ ਕਰਿਓ। ਇਹਨਾਂ ਤੇ ਪੈ ਇਹ ਜਦੋਂ ਵਾਸ਼ ਹੋ ਗਏ ਆਪਣੇ ਆਪ ਨਿਕਲ ਜਾਣਗੇ, ਕਿਉਂਕਿ ਇਹ ਜ਼ਿਆਦਾ ਕਾਟਨ ਹੈ, ਇਸ ਲਈ ਇਹਦੇ ਵਿੱਚੋਂ ਪ੍ਰੈਸ ਨਾਲ ਵੀ ਨਹੀਂ ਵੱਟ ਜੇ ਜ਼ਿਆਦਾ ਨਿਕਲੇ ਨਹੀਂ ਹੈਗੇ। ਧੰਨਵਾਦ ਜੀ।